ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਆਪਾਂ ਲਗਾਤਾਰ ਸਾਖੀਆਂ ਵਿੱਚ ਸਰਵਣ ਕਰ ਰਹੇ ਹਾਂ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਦੀ ਸਾਖੀਆਂ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਖੀਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ ਸਾਖੀਆਂ। ਇਸੇ ਲੜੀ ਵਿੱਚ ਇੱਕ ਨਾਮ ਜੋ ਆਪਾਂ ਅਕਸਰ ਭੁੱਲ ਜਾਂਦੇ ਹਾਂ ਜਾਂ ਧਿਆਨ ਨਹੀਂ ਦਿੰਦੇ, Mata Sundar Kaur Ji. ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੁਪਤਨੀ Mata Sundar Kaur Ji, ਜਿਨ੍ਹਾਂ ਨੂੰ ਆਮ ਕਰਕੇ Mata Sundari Ji ਕਰਕੇ ਯਾਦ ਕੀਤਾ ਜਾਂਦਾ ਹੈ, ਨੇ ਦਸਮ ਪਿਤਾ ਜੀ ਦੇ ਜੋਤੀ ਜੋਤ ਸਮਾਉਣ ਮਗਰੋਂ ਲਗਾਤਾਰ 40 ਸਾਲ ਸਿੱਖ ਸੰਗਤਾਂ ਦੀ ਅਗਵਾਈ ਕੀਤੀ। ਇਹ ਸਮਾਂ ਨਿਰਾਸ਼ਤਾ ਅਤੇ ਘੋਰ ਸੰਕਟਾਂ ਵਾਲਾ ਸੀ, ਪਰ ਮਾਤਾ ਜੀ ਨੇ ਚੜ੍ਹਦੀ ਕਲਾ ਵਿੱਚ ਰਹਿ ਕੇ ਸਿੱਖ ਮਸਲਿਆਂ ਨੂੰ ਸੁਲਝਾਇਆ। ਮਾਤਾ ਜੀ ਦਾ ਜਨਮ ਦਾ ਨਾਮ ਸੁੰਦਰੀ ਸੀ ਅਤੇ ਉਹ ਲਾਹੌਰ ਨਿਵਾਸੀ ਸ੍ਰੀ ਰਾਮ ਸ਼ਰਨ ਜੀ ਦੇ ਘਰ 23 ਦਸੰਬਰ ਸੰਨ 1667 ਨੂੰ ਪੈਦਾ ਹੋਏ ਸਨ। ਸ੍ਰੀ ਰਾਮ ਸ਼ਰਨ ਇੱਕ ਸਰਦੇ ਪੁੱਜਦੇ ਵਿਅਕਤੀ ਸਨ ਅਤੇ ਗੁਰੂ ਤੇਗ ਬਹਾਦਰ ਜੀ ਦੇ ਸਿੱਖ ਸਨ। ਜਦ ਸੁੰਦਰੀ ਜੀ 16 ਕੁ ਵਰ੍ਹਿਆਂ ਦੇ ਹੋਏ ਤਾਂ ਉਹਨਾਂ ਦੇ ਪਿਤਾ ਨੇ ਇਹ ਗੱਲ ਗੁਰੂ ਪਰਿਵਾਰ ਤੱਕ ਪਹੁੰਚਾਈ ਕਿ ਉਹ ਉਸ ਦਾ ਵਿਆਹ ਗੁਰੂ ਗੋਬਿੰਦ ਸਿੰਘ ਜੀ ਨਾਲ ਕਰਨਾ ਚਾਹੁੰਦੇ ਹਨ। ਮਾਤਾ ਗੁਜਰੀ ਜੀ ਅਤੇ ਹੋਰ ਪਰਿਵਾਰ ਦੇ ਮੈਂਬਰਾਂ ਨੂੰ ਇਹ ਗੱਲ ਜਚ ਗਈ। ਅਪ੍ਰੈਲ 1684, 7 ਵਿਸਾਖ ਸੰਮਤ 1741 ਨੂੰ Mata Sundari Ji ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਹੋ ਗਿਆ। ਸ੍ਰੀ ਰਾਮ ਸ਼ਰਨ ਤਾਂ ਇਹੋ ਚਾਹੁੰਦੇ ਸਨ ਕਿ ਆਨੰਦ ਕਾਰਜ ਲਾਹੌਰ ਵਿਖੇ ਹੀ ਹੋਵੇ, ਪਰ ਸਮੇਂ ਦੇ ਸਿਆਸੀ ਹਾਲਾਤ ਇਹੋ ਜਿਹੇ ਸਨ ਕਿ ਆਨੰਦ ਕਾਰਜ ਅਨੰਦਪੁਰ ਸਾਹਿਬ ਦੇ ਨੇੜੇ ਹੀ ਕੀਤਾ ਜਾਣਾ ਚਾਹੀਦਾ ਸੀ। ਗੁਰੂ ਜੀ ਨੇ ਕੁਝ ਦਿਨਾਂ ਵਿੱਚ ਹੀ ਅਨੰਦਪੁਰ ਸਾਹਿਬ ਦੇ ਉੱਤਰ ਵੱਲ 12 ਕੁ ਕਿਲੋਮੀਟਰ ਦੀ ਦੂਰੀ 'ਤੇ ਗੁਰੂ ਕਾ ਲਾਹੌਰ ਨਾਮ ਦਾ ਨਗਰ ਵਸਾਇਆ।
ਜਿੱਥੇ ਆਨੰਦ ਕਾਰਜ ਦੀ ਰਸਮ ਅਦਾ ਕੀਤੀ ਗਈ। ਗੁਰੂ ਗੋਬਿੰਦ ਸਿੰਘ ਜੀ ਹਿਮਾਚਲ ਦੀ ਸਰਮੌਰ ਰਿਆਸਤ ਦੇ ਰਾਜੇ ਮੇਦਨੀ ਪ੍ਰਕਾਸ਼ ਦੇ ਸੱਦੇ ਤੇ 1685 ਦੇ ਆਰੰਭ ਵਿੱਚ ਨਾਹਨ ਗਏ। ਪਰਿਵਾਰ ਵੀ ਨਾਲ ਸੀ। ਅਪ੍ਰੈਲ 1685 ਵਿੱਚ ਉੱਥੇ ਪੁੱਜੇ। ਇਸੇ ਸਾਲ ਹੀ ਉਹਨਾਂ ਨਾਹਨ ਤੋਂ 42 ਕਿਲੋਮੀਟਰ ਦੂਰ ਪਾਉਂਟਾ ਸਾਹਿਬ ਗੁਰਦੁਆਰਾ ਬਣਵਾਇਆ। ਪਾਉਂਟਾ ਸਾਹਿਬ ਵਿਖੇ ਹੀ Mata Sundari Ji ਦੇ ਕੁੱਖੋਂ ਬਾਬਾ ਅਜੀਤ ਸਿੰਘ ਜੀ ਨੇ ਜਨਮ ਲਿਆ। ਇਸ ਗੁਰਦੁਆਰਾ ਸਾਹਿਬ ਤੋਂ 11 ਕਿਲੋਮੀਟਰ ਦੂਰ ਹੀ ਭੰਗਾਣੀ ਨਾਮ ਦੇ ਸਥਾਨ 'ਤੇ ਗੁਰੂ ਜੀ ਉੱਤੇ ਪਹਾੜੀ ਰਾਜਿਆਂ ਨੇ ਹਮਲਾ ਕਰ ਦਿੱਤਾ ਸੀ, ਪਰ ਉਹਨਾਂ ਨੂੰ ਸਿੱਖਾਂ ਹੱਥੋਂ ਬਹੁਤ ਬੁਰੀ ਹਾਰ ਹੋਈ ਸੀ। ਇੱਥੇ ਹੀ ਗੁਰੂ ਜੀ ਨੇ ਜਾਪ ਸਾਹਿਬ, ਅਕਾਲ ਉਸਤਤ, 33 ਸਵਈਏ ਆਦਿਕ ਬਾਣੀਆਂ ਉਚਾਰੀਆਂ ਸਨ ਅਤੇ ਰੋਜ਼ ਕਵੀ ਦਰਬਾਰ ਹੁੰਦੇ ਸਨ। ਸੰਨ 1688 ਦੇ ਅੰਤ ਤੱਕ ਗੁਰੂ ਜੀ ਵਾਪਸ ਅਨੰਦਪੁਰ ਸਾਹਿਬ ਆ ਗਏ। 4.75 ਸਾਲਾਂ ਦੇ ਸਮੇਂ ਵਿੱਚ Mata Sundari Ji ਨੇ ਗੁਰੂ ਜੀ ਦੀ ਬਹੁਪੱਖੀ ਸ਼ਖਸੀਅਤ ਦੇ ਦਰਸ਼ਨ ਕੀਤੇ ਅਤੇ ਡੂੰਘਾ ਪ੍ਰਭਾਵ ਗ੍ਰਹਿਣ ਕੀਤਾ। ਅਨੰਦਪੁਰ ਸਾਹਿਬ ਵਿਖੇ ਜਿੱਥੇ ਅਧਿਆਤਮਿਕਤਾ, ਗੁਰਬਾਣੀ, ਸੰਗੀਤ, ਸਾਹਿਤ ਅਤੇ ਸਿੱਖ ਸੰਗਤਾਂ ਦੀ ਧਾਰਮਿਕ ਗਤੀਵਿਧੀਆਂ ਦਾ ਕੇਂਦਰ ਬਣ ਗਿਆ ਸੀ, ਉੱਥੇ ਪਹਾੜੀ ਰਾਜਿਆਂ ਨੂੰ ਮੁਗਲਾਂ ਜਰਨੈਲਾਂ ਦੇ ਕਹਿਰ ਤੋਂ ਬਚਾਉਣ ਲਈ ਗੁਰੂ ਜੀ ਅਤੇ ਸਿੱਖਾਂ ਨੂੰ ਜੰਗਾਂ ਯੁੱਧਾਂ ਵਿੱਚ ਵੀ ਹਿੱਸਾ ਲੈਣਾ ਪੈਂਦਾ ਸੀ। ਕਦੇ-ਕਦੇ ਪਹਾੜੀਏ ਹੀ ਗੁਰੂ ਜੀ ਨਾਲ ਜੰਗ ਛੇੜ ਲੈਂਦੇ ਸਨ, ਕਦੇ ਕਿਸੇ ਮੁਗਲ ਜਰਨੈਲ ਨੂੰ ਚੜ੍ਹਾ ਲਿਆਉਂਦੇ ਸਨ। ਇਸ ਤਰ੍ਹਾਂ ਸਿੱਖਾਂ ਵਿੱਚ ਬਹਾਦਰੀ ਦਾ ਸੰਚਾਰ ਹੁੰਦਾ ਗਿਆ। ਗੁਰੂ ਪਰਿਵਾਰ ਵੀ ਤਰ੍ਹਾਂ ਤਰ੍ਹਾਂ ਦੇ ਹਾਲਾਤ ਨਾਲ ਨਿਪਟਣ ਲਈ ਤਿਆਰ ਰਹਿਣ ਲੱਗਾ। ਸਾਰੇ ਨਗਰ ਵਿੱਚ ਵੀਰਤਾ ਦਾ ਮਾਹੌਲ ਸਿਰਜਿਆ ਗਿਆ। ਬਾਕੀ ਪਰਿਵਾਰ ਦੀ ਤਰ੍ਹਾਂ Mata Sundari Ji ਵੀ ਵੀਰਤਾ ਦੀ ਰੰਗਣ ਵਿੱਚ ਰੰਗੇ ਗਏ। ਗੁਰੂ ਜੀ ਸਭ ਨੂੰ ਆਉਣ ਵਾਲੇ ਹਾਲਾਤ ਤੋਂ ਆਗਾਹ ਕਰਦੇ ਰਹਿੰਦੇ ਸਨ ਅਤੇ ਹਾਲਾਤ ਦਾ ਟਾਕਰਾ ਕਰਨ ਲਈ ਤਿਆਰ ਬਰ ਤਿਆਰ ਰਹਿਣ ਦਾ ਉਪਦੇਸ਼ ਦਿੰਦੇ ਸਨ।
ਸੰਨ 1700 ਦੇ ਆਰੰਭ ਤੋਂ 1704 ਦੇ ਅੰਤ ਤੀਕ ਅਨੰਦਪੁਰ ਲੜਾਈ ਦਾ ਮੈਦਾਨ ਹੀ ਬਣਿਆ ਰਿਹਾ। ਨਗਰ ਨਿਵਾਸੀਆਂ ਨੇ ਦੁੱਖ, ਭੁੱਖ ਤੇ ਕਈ ਤਰ੍ਹਾਂ ਦੇ ਕਸ਼ਟਾਂ ਦਾ ਟਾਕਰਾ ਕੀਤਾ। ਆਖਰੀ ਲੜਾਈ ਤਾਂ ਮਈ 1704 ਵਿੱਚ ਆਰੰਭ ਹੋ ਕੇ ਦਸੰਬਰ ਤੱਕ ਚੱਲੀ। ਅੰਨ ਪਾਣੀ, ਜੰਗੀ ਸਾਮਾਨ ਦੀ ਕਮੀ ਅਤੇ ਬਿਮਾਰੀਆਂ ਫੈਲ ਜਾਣ ਕਰਕੇ ਦਸੰਬਰ ਵਿੱਚ ਗੁਰੂ ਜੀ ਨੇ ਅਨੰਦਪੁਰ ਖਾਲੀ ਕਰ ਦਿੱਤਾ। ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਸੋਹਾਂ ਅਤੇ ਸਾਰੇ ਕੋਲ ਕਲਾਲ ਭੁਲਾ ਕੇ ਅਨੰਦਪੁਰ ਸਾਹਿਬ ਤੋਂ ਬਾਅਦ ਕੀਰਤਪੁਰ ਸਾਹਿਬ ਟੱਪਦਿਆਂ ਹੀ ਸਿੱਖਾਂ ਤੇ ਹਮਲੇ ਆਰੰਭ ਕਰ ਦਿੱਤੇ। ਸਰਸਾ ਨਦੀ ਦੇ ਕੰਢੇ ਬੜੀ ਭਿਆਨਕ ਲੜਾਈ ਹੋਈ। ਗੁਰੂ ਜੀ ਦਾ ਪਰਿਵਾਰ ਵੀ ਖੇਰੂੰ ਖੇਰੂੰ ਹੋ ਗਿਆ। ਗੁਰੂ ਜੀ, ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘ ਰੋਪੜ ਵੱਲ ਨੂੰ ਹੋ ਪਏ। ਮਾਤਾ ਗੁਜਰੀ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਗੁਰੂ ਜੀ ਦਾ ਨੌਕਰ ਗੰਗੂ ਆਪਣੇ ਪਿੰਡ ਸਹੇੜੀ, ਜੋ ਕਿ ਅੱਜ ਦਾ ਨਾਮ ਖੇੜੀ ਹੈ, ਵੱਲ ਲੈ ਤੁਰਿਆ ਅਤੇ Mata Sundar Kaur Ji ਤੇ ਮਾਤਾ ਸਾਹਿਬ ਕੌਰ ਜੀ ਦੋ ਟਹਿਲਣਾਂ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਹੋ ਤੁਰੇ। ਉਹਨਾਂ ਦੇ ਨਾਲ ਦਿੱਲੀ ਦੇ ਵਸਨੀਕ ਭਾਈ ਜਵਾਹਰ ਸਿੰਘ ਤੇ ਭਾਈ ਧੰਨਾ ਸਿੰਘ ਵੀ ਸਨ। ਇਹ ਜਥਾ ਹਰਿਦੁਆਰ ਹੋ ਕੇ ਦਿੱਲੀ ਪੁੱਜਾ। ਮਾਤਾਵਾਂ ਨੇ ਭਾਈ ਜਵਾਹਰ ਸਿੰਘ ਦੇ ਘਰ ਟਿਕਾਣਾ ਕੀਤਾ, ਜੋ ਕਿ ਕੂਚਾ ਦਿਲਵਾਨੀ ਸਿੰਘਾਂ ਵਿੱਚ ਸੀ। ਇੱਥੇ ਹੀ ਮਾਤਾਵਾਂ ਨੂੰ ਚਮਕੌਰ ਸਾਹਿਬ ਤੇ ਸਰਹੰਦ ਦੇ ਸਾਕਿਆਂ ਦੀ ਖਬਰ ਮਿਲੀ ਸੀ ਤੇ ਗੁਰੂ ਜੀ ਦੇ ਸਾਬੋ ਕੀ ਤਲਵੰਡੀ ਇਲਾਕੇ ਵਿੱਚ ਹੋਣ ਦਾ ਪਤਾ ਲੱਗਾ ਸੀ। ਉਹ ਭਾਈ ਮਨੀ ਸਿੰਘ ਜੀ ਦੇ ਨਾਲ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਆਈਆਂ। ਮਾਤਾ ਗੁਜਰੀ ਜੀ ਅਤੇ ਚਾਰੋਂ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ ਵਾਰਤਾ ਸੁਣੀ ਤਾਂ ਉਹਨਾਂ ਦੇ ਨੈਣ ਭਰ ਆਏ। ਸਤਿਗੁਰੂ ਨੇ ਉਹਨਾਂ ਨੂੰ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ। ਸਿੱਖਾਂ ਵੱਲ ਸੰਕੇਤ ਕਰਦਿਆਂ ਹੋਇਆਂ ਆਪ ਨੇ ਫਰਮਾਇਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਇਸ ਸਾਖੀ ਨੂੰ ਆਪਾਂ ਲੜੀਵਾਰ ਸਰਵਣ ਕਰ ਰਹੇ ਹਾਂ ਤੇ ਅੱਜ ਆਪ ਜੀ ਨੇ ਪਹਿਲਾ ਭਾਗ ਸਰਵਣ ਕੀਤਾ ਹੈ ਤੇ ਕੱਲ੍ਹ ਨੂੰ Mata Sundar Kaur Ji ਦੀ ਕਥਾ ਨੂੰ ਅੱਗੇ ਜਾਰੀ ਰੱਖਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦੱਬਣਾ ਨਾ ਭੁੱਲਣਾ ਜੀ, ਤਾਂ ਕਿ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਜਾਵੇ ਅਤੇ ਆਪ ਜੀ ਦੂਸਰੀ ਸਾਖੀ ਵੀ ਸਮੇਂ ਸਿਰ ਸਰਵਣ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।